ਵੀਰ ਜੀ, ਸਤਿ ਸ੍ਰੀ ਅਕਾਲ। Welcome ਹੋ ਗਿਆ ਸਾਰਿਆਂ ਭਰਾਵਾਂ ਦਾ, ਸੱਜਣਾਂ ਦਾ ਸਾਡੇ ਚੈਨਲ pigeon Unpluged ਤੇ। ਜਿਹੜੇ ਵੀ ਦੋਸਤ ਸੱਜਣ ਨਵੇਂ ਆਏ ਚੈਨਲ ਤੇ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਸਭ ਤੋਂ ਪਹਿਲਾਂ ਸਾਰਿਆਂ ਭਰਾਵਾਂ ਦਾ ਬਹੁਤ ਮਿਹਰਬਾਨੀ, thank you, ਸ਼ੁਕਰੀਆ ਕਿ ਜਿਹੜੇ ਮੇਰੇ ਵੀਰ ਵੀਡੀਓ ਨੂੰ ਇੰਨਾ ਵੇਖ ਰਹੇ ਆ, ਐਪਰੀਸ਼ੀਏਟ ਕਰ ਰਹੇ ਆ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਰਹੇ ਆ। ਤੇ ਪਰ ਲੋੜ ਆ 8-10 ਹਜ਼ਾਰ ਸਬਸਕ੍ਰਾਈਬਰ ਹੋ ਚੱਲਿਆ ਆਪਣਾ, ਤੇ ਓਨੇ ਯਾਰ ਵਿਊ ਨਹੀਂ ਆਪਾਂ ਨੂੰ ਮਿਲਦੇ ਜਿੰਨੇ ਆਉਣੇ ਚਾਹੀਦੇ ਆ। ਠੀਕ ਹੈ, ਕਰਕੇ ਵੱਧ ਤੋਂ ਵੱਧ ਵੀਡੀਓ ਵੇਖੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵੀ ਕਰੋ। ਠੀਕ ਹੈ ਜੀ, ਅੱਜ ਬੜਾ ਵਧੀਆ ਟੌਪਿਕ ਤੁਹਾਡੇ ਵਾਸਤੇ ਲੈ ਕੇ ਆਏ, ਜਿਵੇਂ ਤੁਸੀਂ ਥੰਬਨੇਲ ਤੇ ਵੇਖ ਲਿਆ ਹੋਵੇਗਾ। ਟੌਪਿਕ ਦਾ ਨਾਂ ਯਾਰ ਵੀ ਜਦੋਂ ਕਬੂਤਰ ਆਪਣਾ ਆ ਜਾਂਦਾ, ਇਹੋ ਜਿਹੀ ਕੋਈ ਖੁਰਾਕ ਜਾਂ ਇਹੋ ਜਿਹੀ ਕੋਈ ਗੋਲੀ ਜਾਂ ਇਹੋ ਜਿਹੀ ਕੋਈ ਫੀਡ ਪਾਣੀ ਲਾਈਏ ਵੀ ਕਬੂਤਰ ਸਵੇਰੇ ਫੇਰ ਉਡਾ ਦਈਏ ਆਪਾਂ, ਤੇ ਸਾਡਾ ਕਬੂਤਰ ਸਵੇਰੇ ਫੇਰ ਟਾਈਮ ਮਾਰ ਕੇ ਪੂਰਾ ਬਵੇ ਤੇ ਘਟੇ ਨਾ। ਤੇ ਇਹੋ ਜਿਹਾ ਹੀ ਤੁਹਾਡੇ ਵਾਸਤੇ ਟੋਟਕਾ ਨੁਕਤਾ ਅੱਜ ਲੈ ਕੇ ਆਏ ਆਪਾਂ, ਤੇ ਲਾਸਟ ਤੱਕ ਵੀਡੀਓ 'ਚ ਸਾਡੇ ਨਾਲ ਬਣੇ ਰਹੋ। ਤੁਹਾਨੂੰ ਪੂਰੀ ਗਹਿਰਾਈ ਦੇ ਨਾਲ ਮੈਂ ਸਮਝਾਵਾਂਗਾ। ਯਾਰ, ਜਿਵੇਂ ਤੁਸੀਂ ਵੇਖਦੇ ਹੋ ਕਈ ਪੁਰਾਣੇ ਉਸਤਾਦ ਹੁੰਦੇ ਆ ਜਾਂ ਕੋਈ ਵਧੀਆ ਖਿਡਾਰੀ ਆ, ਯਾਰ ਡੇਲੀ ਕਬੂਤਰਾਂ ਦੇ ਉੱਡਦੇ, ਜਾਂ ਮੰਨ ਲਾ ਕਈ ਨਾਗਾਵਰ ਵੀ ਉਡਾਈ ਤੇ ਉੱਡਦੇ ਹੀ ਆ, ਕਈਆਂ ਕੋਲ ਨਾਗਾਵਰ ਵੀ ਨਹੀਂ ਉੱਡਦੇ, ਤੇ ਪਰ ਕਈ ਅੱਜ ਦਿਨ ਮਾਰ ਕੇ ਕਬੂਤਰ ਬੈਠਾ, ਸਵੇਰ ਨੂੰ ਰੈਡੀ ਕਰਕੇ ਫਿਰ ਦਿਨ ਮਾਰ ਦਿੰਦੇ ਆ, ਅਗਲੇ ਦਿਨ ਫਿਰ ਬਹਿੰਦਾ, 1-2 ਵਜੇ ਫਿਰ ਟਾਈਮ ਮਾਰ ਦਿੰਦੇ ਆ। ਤੇ ਯਾਰ ਉਹ ਕਿਹੜੀ ਇਹੋ ਜਿਹੀ ਚੀਜ਼ ਹੁੰਦੀ ਆ ਯਾਰ, ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸੂੰਗਾ, ਵੀਡੀਓ ਪੂਰੀ ਵੇਖੋ ਨਾਲ ਐਂਡ ਤੱਕ, ਠੀਕ ਹੈ ਜੀ। ਤੇ ਸੱਜਣੋ ਭਰਾਓ, ਇੱਕ ਮੈਂ ਤੁਹਾਨੂੰ ਗੱਲ ਦੱਸਾਂ ਵੀ ਮੰਨੇ ਤੇ ਰੱਬ ਹੈ ਤੇ ਨਹੀਂ ਮੰਨੇ ਤੇ ਕੋਈ ਵੀ ਨਹੀਂ ਹੈ। ਮੰਨਣ ਦੇ ਉੱਤੇ ਤੁਹਾਡੇ ਡਿਪੈਂਡ ਕਰਦਾ, ਯਕੀਨ ਦੇ ਉੱਤੇ ਡਿਪੈਂਡ ਕਰਦਾ। ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, kboterbazi ਇੰਨੀ ਜ਼ਿਆਦਾ ਆਸਾਨ ਹੈ ਨਾ ਕਿ ਜਿੰਨੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਤੁਰਦੇ ਫਿਰਦੇ ਵੀ ਸ਼ੌਂਕ ਕਰ ਸਕਦੇ ਜੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਜਿਹਦੇ ਵਿੱਚ ਤੁਹਾਨੂੰ ਸਪੈਸ਼ਲੀ ਦੋ ਬੰਦੇ, ਚਾਰ ਬੰਦੇ, ਯਾਰ ਇਕੱਲਾ ਬੰਦਾ ਵੀ ਸ਼ੌਂਕ ਕਰ ਸਕਦਾ, ਵਧੀਆ ਆਪਣਾ ਸਟੈਂਡਰਡ ਦਾ ਸ਼ੌਂਕ ਕਰ ਸਕਦਾ, ਠੀਕ ਆ। ਤੇ ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਕੋਈ ਤਾਮਝਾਮ ਕਰਨ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ ਆਪਣੇ ਦੋ ਜੋੜੇ ਤੁਹਾਡੇ ਕੋਲ ਵਧੀਆ ਹੈਗੇ ਆ ਨਾ, ਉਹਨਾਂ ਤੋਂ ਕਬੂਤਰ ਤੁਸੀਂ ਬਣਾਈ ਜਾਓ, ਉਹ ਤੋਂ ਤੁਸੀਂ ਬੱਚੇ ਕਢਾਓ। ਦਿਮਾਗ ਤੁਹਾਡਾ ਹੋਣਾ ਚਾਹੀਦਾ, ਉਹ ਬੱਚੇ ਆਪਸ ਫੇਰ ਕੇ ਜਾਂ ਵਿੱਚ ਨਵਾਂ ਖੂਨ ਪਾ ਕੇ ਉਹ ਤੋਂ ਹੀ ਤੁਸੀਂ ਵਧੀਆ ਕਬੂਤਰ ਉਡਾਈ ਜਾ ਸਕਦੇ, ਠੀਕ ਹੈ ਜੀ। ਤੇ ਚਲੋ ਜ਼ਿਆਦਾ ਸਮਾਂ ਆਪਾਂ ਲੈਂਦੇ ਨਹੀਂ ਤੁਹਾਡਾ, ਚੱਲਦੇ ਹਾਂ ਵੀਡੀਓ ਵੱਲ ਤੇ ਅੱਜ ਦੇ ਟੌਪਿਕ ਵੱਲ, ਅੱਜ ਦੇ ਨੁਕਤੇ ਵੱਲ। ਸਭ ਤੋਂ ਪਹਿਲਾਂ ਵੀਰ ਜੀ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ, ਚੀਜ਼ਾਂ ਲੈਣੀਆਂ ਕਿਸੇ ਵੀ ਨਾਰਮਲ ਪੰਸਾਰੀ ਦੀ ਦੁਕਾਨ ਤੁਹਾਨੂੰ ਮਿਲ ਜਾਣੀਆਂ। ਨੰਬਰ 1 ਤੇ ਲਬੂਬੇ ਕਬੀਬ, ਸੌਰੀ, ਲਬੂਬੇ ਕਬੀਰ ਇੱਕ ਮਜੂਨ ਹੁੰਦੀ ਆ, ਠੀਕ ਆ, ਇਹਦੀ ਪੂਰੀ ਇੱਕ ਡੱਬੀ ਲੈ ਲਓ, ਠੀਕ ਹੈ ਜੀ। ਲਬੂਬੇ ਕਬੀਰ ਖਾਸ, ਠੀਕ ਹੈ ਜੀ। ਦਵਾਲ ਮਿਕਸ, ਠੀਕ ਹੈ ਜੀ।
ਉਸ ਤੋਂ ਅੱਗੇ ਵੀਰ ਜੀ ਆਈ ਦਵਾਲ ਮਿਕਸ, ਇਹ ਵੀ ਇੱਕ ਡੱਬੀ। ਉਸ ਤੋਂ ਅੱਗੇ ਵੀਰ ਜੀ ਆਏ ਨੇ ਖਮੀਰਾ ਕਾਜਵਾਨ, ਇਹਦੀ ਵੀ ਇੱਕ ਡੱਬੀ ਲੈ ਲੈਣੀ, ਠੀਕ ਹੈ ਜੀ। ਉਸ ਤੋਂ ਬਾਅਦ ਹੁੰਦੀ ਵੀਰ ਜੀ ਸਿਲਵਰ ਸੈਂਟਰਮ, ਇੱਕ ਗੋਲੀ ਹੁੰਦੀ ਹੈ, ਠੀਕ ਹੈ ਜੀ। ਉਹ ਪੂਰੀਆਂ ਚਾਰ ਗੋਲੀਆਂ ਲੈ ਲੈਣੀਆਂ ਤੁਸੀਂ, ਚਾਰ ਗੋਲੀਆਂ ਲੈ ਕੇ ਇੱਕ ਸਾਈਡ 'ਤੇ ਰੱਖ ਲੈਣੀਆਂ, ਕੁੱਟ ਕੇ ਬਰੀਕ ਕਰਕੇ ਪਾਊਡਰ ਰੱਖ ਲੈਣਾ, ਠੀਕ ਹੈ ਵੀਰ ਜੀ। ਉਸ ਤੋਂ ਬਾਅਦ ਲੈਣੀ ਜੀ ਸੁੰਢ, 1 ਤੋਲਾ ਸੁੰਢ ਲੈ ਲੈਣੀ ਆ, 1 ਤੋਲਾ ਹੀ ਅੰਬ ਹਲਦੀ ਲੈ ਲੈਣੀ ਆ। ਉਸ ਤੋਂ ਬਾਅਦ ਵੀਰ ਜੀ ਲੈਣਾ ਤੁਸੀਂ ਲੌਂਗ ਟੋਪੀ ਵਾਲੇ, ਉਹ ਵੀ 1 ਤੋਲਾ। ਉਸ ਤੋਂ ਬਾਅਦ ਵੀਰ ਜਿਹੜੀ ਸਭ ਤੋਂ ਮੇਨ ਖਾਸ ਚੀਜ਼ ਮੈਂ ਤੁਹਾਨੂੰ ਦੱਸਣ ਲੱਗਾ, ਜ਼ਿਆਦਾਤਰ ਤਾਂ ਇਹ ਨਕਲੀ ਮਿਲਦੀ ਆ। ਕੋਸ਼ਿਸ਼ ਕਰੋ ਕਿ ਵਧੀਆ ਬ੍ਰਾਂਡ ਦਾ ਜਾਂ ਕੋਈ ਬੰਦਾ ਤੁਹਾਡਾ ਰਹਿੰਦਾ ਦੂਰ ਦਰਾਜ ਪਹਾੜਾਂ ਇਲਾਕੇ 'ਚ ਤੁਹਾਨੂੰ ਮਿਲਦਾ, ਉਹਦੇ ਕੋਲ ਮੰਗਾਇਓ ਸ਼ਿਲਾਜੀਤ ਪਿਓਰ ਹੋਵੇ, ਇਹ ਵੀ 1 ਤੋਲਾ। ਸਭ ਤੋਂ ਪਹਿਲਾਂ ਵੀਰ ਜੀ ਤੁਸੀਂ ਕਰਨਾ ਕਿ ਜਿਹੜੇ ਉੱਤੇ ਮੈਂ ਖਮੀਰੇ ਦੱਸ ਗਿਆ, ਉਹਨਾਂ ਨੂੰ ਲੈ ਕੇ ਚੰਗੀ ਤਰ੍ਹਾਂ ਇੱਕੋ ਜਗ੍ਹਾ ਪਾ ਕੇ, ਕੱਢ ਕੇ ਕੱਪੜੇ ਕਿਸੇ 'ਚ ਪਾ ਕੇ ਉਹਨਾਂ ਦਾ ਵਿੱਚ ਜਿਹੜਾ ਰਸ ਆ ਨਾ, ਜਿਹੜੀ ਮਿੱਠਾਪਣ, ਉਹ ਬਾਹਰ ਕੱਢ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਕੁੱਟਣ ਵਾਲੀਆਂ ਚੀਜ਼ਾਂ ਸਾਰੀਆਂ ਇੱਕ ਡੋਰੀ 'ਚ ਪਾ ਲੈਣੀਆਂ। ਉਸ ਤੋਂ ਬਾਅਦ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਨਾ ਕੁੱਟਣ ਵਾਲੀਆਂ, ਸਾਰੀਆਂ ਕੁੰਡੇ ਦਸਤੇ 'ਚ ਪਾ ਕੇ, ਹਮਾਮ ਦਸਤੇ 'ਚ ਚੰਗੀ ਤਰ੍ਹਾਂ ਐ ਇਹਨਾਂ ਦਾ ਬਰੀਕ ਪਾਊਡਰ ਬਣਾ ਕੇ ਇਹਨਾਂ ਨੂੰ ਇੱਕ ਜਾਨ ਕਰ ਲੈਣਾ, ਠੀਕ ਹੈ ਜੀ। ਇਹਨਾਂ ਦੇ ਵਿੱਚ ਕੋਈ ਕਿਣਕਾ ਰਹਿ ਨਾ ਜਾਏ। ਫੇਰ ਕੱਪੜ ਛਾਣ ਕਰੋ, ਜਿਹੜਾ ਬਚਦਾ ਫੇਰ ਉਹਨੂੰ ਚੰਗੀ ਤਰ੍ਹਾਂ ਬਰੀਕ ਕਰੋ, ਠੀਕ ਹੈ ਮੇਰੇ ਭਰਾ। ਕਰਕੇ ਬਰੀਕ ਜਿਹੜੀ ਸ਼ਿਲਾਜੀਤ ਆ ਉਹਨੂੰ ਜਿਹੜੇ ਖਮੀਰੇ ਆ ਉਹਨਾਂ ਨਾਲ ਮਿਕਸ ਕਰ ਲਓ। ਮਿਕਸ ਕਰਕੇ ਇਹਦਾ ਬਣ ਜੂਗਾ ਇੱਕ ਪੇੜੇ ਜਿਹੇ ਟਾਈਪ, ਉਹਨੂੰ ਰੱਖ ਕੇ ਕੁੰਡੇ ਡੰਡੇ 'ਚ ਜਿਹੜੀ ਆਪਾਂ ਪੀਹ ਆ ਸਮਾਨ ਸਾਰਾ ਚੰਗੀ ਤਰ੍ਹਾਂ ਰੱਖ ਕੇ ਉਹਨੂੰ ਇੱਕ ਜਾਨ ਕਰੋ। ਮਤਲਬ ਜਿੰਨਾ ਤੁਸੀਂ ਇਹਨੂੰ ਕੁੱਟੋਗੇ, ਜਿੰਨਾ ਇਹਨੂੰ ਇੱਕ ਜਾਨ ਕਰੋਗੇ, ਓਨਾ ਹੀ ਵਧੀਆ ਇਹ ਕੰਮ ਦਊਗਾ। ਕੁੱਟ ਕੇ ਐਂ ਚੰਗੀ ਤਰ੍ਹਾਂ ਉਹਨੂੰ ਇੱਕ ਜਾਨ ਕਰੀ ਜਾਓ ਇਹਨੂੰ। ਭਾਜੀ ਵੇਖੋ, ਮੈਂ ਤੁਹਾਨੂੰ ਦੱਸਾਂ ਗੱਲ, ਥੋੜ੍ਹੀ ਜਿਹੀ ਮਿਹਨਤ ਤੇ ਕਰਨੀ ਪੈਂਦੀ ਹੁੰਦੀ ਆ। ਔਰ ਇਹ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣ ਡਿਆ ਨਾ, ਇਹ ਤੁਸੀਂ ਸਿੱਧੀ ਜਾ ਕੇ ਮਈ ਜੂਨ ਦੇ ਵਿੱਚ ਨਹੀਂ ਬਣਾਉਣੀ ਜਾਂ ਜਦੋਂ ਜੇਠ ਦਾ ਮਹੀਨਾ, ਇਹ ਜਦੋਂ ਹੁਣ ਨਵਾਂ ਸਾਲ ਚੜ੍ਹ ਗਿਆ, ਫਰਵਰੀ ਮਾਰਚ ਦੇ ਵਿੱਚ ਇਹ ਆਪਣੀ ਮਜੂਨ ਬਣਾ ਕੇ ਰੱਖ ਲਓ, ਠੀਕ ਹੈ। ਜਦੋਂ ਇੱਕ ਜਾਨ ਹੋ ਗਈ, ਹੱਥ 'ਚ ਫੜ ਕੇ ਤੋੜ ਕੇ ਵੇਖੋ, ਤੁਹਾਨੂੰ ਆਪੇ ਪਤਾ ਲੱਗੂਗਾ ਵੀ ਇੱਕ ਜਾਨ ਹੋ ਗਈ। ਜੇ ਚਿਰ ਕੋਈ ਚੀਜ਼ 'ਚ ਰੜਕਦੀ ਓਨਾ ਚਿਰ ਇਹਨੂੰ ਚੰਗੀ ਤਰ੍ਹਾਂ ਕਟਾਈ ਕਰੀ ਜਾਓ ਉਹਦੀ। ਕਟਾਈ ਕਰੋਗੇ ਜਦੋਂ ਇੱਕ ਜਾਨ ਹੋ ਜੂਗੀ, ਫਿਰ ਕੀ ਕਰਨਾ ਤੁਸੀਂ, ਉਹਨੂੰ ਪੇੜੇ ਨੂੰ ਸਿੱਧਾ ਹੀ ਜਾਂ ਕਿਸੇ ਏਅਰ ਟਾਈਟ ਬਾਕਸ ਵਿੱਚ ਪਾ ਕੇ ਰੱਖ ਲਓ, ਨਹੀਂ ਤੇ ਜੇ ਗੋਲੀਆਂ ਬਣਾ ਕੇ ਰੱਖਣੀਆਂ, ਗੋਲੀਆਂ ਬਣਾ ਕੇ ਸੁਕਾ ਕੇ ਰੱਖ ਲਓ। ਪਰ ਮੈਂ ਤੇ ਤੁਹਾਨੂੰ ਇਹੋ ਹੀ ਕਹਾਂਗਾ ਵੀ ਉਹ ਪੇੜਾ ਹੀ ਰੱਖ ਛੱਡੋ। ਪੇੜਾ ਰੱਖੋਗੇ ਉਹਦੇ ਨਾਲੋਂ ਕੀ ਕਰਨਾ, ਜਦੋਂ ਤੁਸੀਂ ਤੁਹਾਨੂੰ ਲੋੜ ਪੈਣੀ ਉਹਦੇ ਨਾਲੋਂ ਗੋਲੀ ਤੋੜ ਦੇਣੀ, ਠੀਕ ਹੈ। ਹੁਣ ਕਰਨਾ ਕੀ ਆ, ਮੰਨ ਲਓ ਤੁਹਾਡਾ ਕਬੂਤਰ ਆਇਆ ਵਾ, ਉੱਡ ਕੇ ਆਇਆ ਕਬੂਤਰ ਤੁਹਾਡਾ, ਫੜਕ ਦੇ ਕੇ ਆਇਆ ਕਬੂਤਰ, ਆਇਆ ਕਬੂਤਰ ਤੁਹਾਡਾ ਆਇਆ, ਆਏ ਨੇ ਪਾਣੀ ਪੂਣੀ ਪੀਣਾ ਪੂਰਾ ਕੀਤਾ ਵਾ। ਸਭ ਤੋਂ ਪਹਿਲਾਂ ਤੁਸੀਂ ਉਹਨੂੰ ਪਲਟੋ, ਗਰਮੀ ਜ਼ਿਆਦਾ ਹੋ ਜਾਂਦੀ ਤੇ ਫਿਰ ਪਲਟ ਕੇ ਪਾਣੀ ਪੂਰਾ ਕਰਾਓ। ਪਾਣੀ ਜਦੋਂ ਚਲਾ ਗਿਆ, ਇੱਕ ਜਿਹੜੀ ਛੋਲਿਆਂ ਦਾ ਦਾਣਾ ਜਿੰਨੀ ਗੋਲੀ ਤੋੜਨੀ ਆ, ਉਹਦੇ ਗਲੇ 'ਚ ਰੱਖਣੀ ਆ ਤੇ ਉੱਤੋਂ ਪਾਣੀ ਦੇ ਦੇਣਾ ਤੇ ਕਬੂਤਰ ਨੂੰ ਛੱਡ ਦੇਣਾ, ਨਜ਼ਾਰੇ ਲੈਣ ਦੇਣੇ। ਜਦੋਂ ਕਬੂਤਰ ਬਿੱਠਾਂ ਬੁੱਠਾਂ ਮਾਰ ਕੇ ਐਂ ਸੈੱਟ ਹੋ ਗਿਆ ਤੇ ਕਬੂਤਰ ਅੱਗੇ ਬਦਾਮ ਸੁੱਟ ਦਿਓ, ਬਦਾਮ ਖਾਣ ਦਿਓ ਕਬੂਤਰ। ਤੇ ਸਵੇਰ ਨੂੰ ਫੇਰ ਵੀਰ ਜੀ ਤੁਸੀਂ ਜੇ ਕਬੂਤਰ ਉਡਾਉਣਾ ਤੇ ਰਾਤ ਨੂੰ ਉਹਨੂੰ ਗਰਮ ਕਰਨ ਦੀ ਤੁਹਾਨੂੰ ਲੋੜ ਨਹੀਂ ਹੈ ਸਮਾਨ ਪਾਉਣ ਦੀ, ਵੈਸੇ ਹੀ ਕਬੂਤਰਾ ਗੋਲੀ ਦਿੱਤੀ ਆ ਨਾ, ਵੈਸੇ ਹੀ ਤੁਸੀਂ ਰਾਤ ਨੂੰ ਮਾੜਾ ਜਿਹਾ ਕਬੂਤਰ ਨੂੰ ਦੱਬੂ ਲਾ ਦਿਓ, ਢੱਕ ਦਿਓ, ਕਬੂਤਰ ਤੁਹਾਡਾ ਸੈੱਟ ਹੋ ਜਾਣਾ। ਤੇ ਸਵੇਰੇ ਉਹੋ ਹੀ ਹੱਥ ਤੇ ਜਿਹਦੇ ਤੇ ਤੁਸੀਂ ਅੱਜ ਲਾਇਆ, ਉਹ ਹੱਥ ਤੇ ਸਵੇਰੇ ਕਬੂਤਰ ਨੂੰ ਉਡਾਓ ਤੇ ਕਬੂਤਰ ਤੁਹਾਡਾ ਫਿਰ ਪੂਰੀ ਆਪਣੀ ਪਰਵਾਜ਼ ਦੇ ਕੇ, ਆਪਣੀ ਪੂਰੀ ਮਤਲਬ ਪੂਰਾ ਤੁਹਾਡੀ ਚੱਸ ਕਰਾ ਕੇ ਤੇ ਫਿਰ ਆਊਗਾ, ਠੀਕ ਹੈ। ਇਹ ਵੀਰ ਜੀ ਜਿਹੜੀ ਤੁਹਾਨੂੰ ਚੀਜ਼ ਦੱਸੀ ਆ, ਬਹੁਤ ਹੀ ਉਮਦਾ ਚੀਜ਼ ਆ ਔਰ ਵਧੀਆ ਨੁਕਤਾ ਹੈ, ਔਰ ਸਾਰੀਆਂ ਦੇਸੀ ਚੀਜ਼ਾਂ ਇਹਦੇ ਵਿੱਚ ਪੈਣੀਆਂ, ਕੋਈ ਇਹਦੇ ਵਿੱਚ ਮੈਡੀਸਨ ਨਹੀਂ। ਇੱਕ ਮੈਡੀਸਨ ਸਿਰਫ ਦੱਸੀ ਤੁਹਾਨੂੰ ਕਿਹੜੀ, ਉਹ ਵੀ ਮੈਡੀਸਨ ਨਹੀਂ, ਉਹ ਵੀ ਮਲਟੀ ਵਿਟਾਮਿਨ ਹੈ, ਠੀਕ ਹੈ। ਸਿਲਵਰ ਸੈਂਟਰਮ ਦੀ ਗੋਲੀ ਜਿਹੜੀ ਇਹ ਵਿੱਚ ਆਪਾਂ ਪੀਹ ਕੇ ਪਾਈ ਇੱਕ ਤੇ, ਸੌਰੀ, ਪੰਜ ਗੋਲੀਆਂ ਪਾਈਆਂ ਪੀਹ ਕੇ, ਉਹ ਮੈਡੀਸਨ 'ਚ ਨਹੀਂ ਆਉਂਦੀ, ਉਹਨੂੰ ਮਲਟੀ ਵਿਟਾਮਿਨ ਕਹਿੰਦੇ। ਮਲਟੀ ਵਿਟਾਮਿਨ ਉਹ ਚੀਜ਼ ਹੁੰਦੀ ਆ ਵੀ ਜਿਹੜੀਆਂ ਚੀਜ਼ਾਂ, ਜਿਹੜੇ ਤੱਤ, ਜਿਹੜੇ ਮਿਨਰਲਸ, ਵਿਟਾਮਿਨਸ ਅਸੀਂ ਖੁਰਾਕ ਰਾਹੀਂ ਆਪਣੀ ਨਹੀਂ ਨਾ ਪੂਰੀ ਕਰ ਸਕਦੇ, ਉਹਨੂੰ ਡਾਇਰੈਕਟ ਇਨਟੇਕ ਕਰੀਦਾ, ਡਾਇਰੈਕਟ ਲਈਦੀਆਂ ਉਹ, ਠੀਕ ਹੈ ਜੀ। ਤੇ ਇਹ ਵੀਰ ਜੀ ਸਾਡੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਟੌਪਿਕ ਬਹੁਤ ਵਧੀਆ ਲੱਗਾ ਹੋਊਗਾ ਤੇ ਦੁਆਵਾਂ 'ਚ ਯਾਦ ਰੱਖਿਓ ਤੇ ਅੱਗੇ ਵੀ ਕਮੈਂਟ ਕਰਕੇ ਦੱਸੋ ਜੇ ਕੋਈ ਹੋਰ ਵਧੀਆ ਟੌਪਿਕ ਤੇ ਵੀਡੀਓ ਤੁਸੀਂ ਸਾਰੇ ਭਰਾ ਚਾਹੁੰਦੇ ਤਾਂ ਤੁਹਾਨੂੰ ਵੀ ਆਪਾਂ ਵੀਡੀਓ ਦੇਵਾਂਗੇ। ਵੇਖੋ ਸੱਜਣੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਾਂ ਬੀਨ ਵਜਾਈ ਜਾਣੀ, ਤੁਸੀਂ ਸੁਣੀ ਜਾਣੀ, ਪਰ ਫਾਇਦਾ ਭਰਾਵੋ ਤਾਂ ਜੋ ਜੇ ਤੁਸੀਂ ਪ੍ਰੈਕਟੀਕਲ ਕਰਕੇ ਵੇਖਣਾ। ਕਬੂਤਰਬਾਜ਼ੀ ਕੋਈ ਇੰਨੀ ਕੋਈ ਮਹਿੰਗੀ ਜਾਂ ਇੰਨੀ ਕੋਈ ਉਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਅਸੀਂ ਹਾਸਲ ਨਾ ਕਰ ਸਕੀਏ। ਬਿਲਕੁਲ ਸਿੰਪਲ ਸਾਦੇ ਤਰੀਕਿਆਂ ਨਾਲ ਜੇ ਤੁਸੀਂ ਕਬੂਤਰ ਚਲਾਓ, ਸਾਂਭੋ ਉਹਨਾਂ ਨੂੰ, ਤੇ ਤੁਹਾਡੇ ਕਬੂਤਰ ਉਹ ਵੀ ਪੂਰਾ ਤੁਹਾਡਾ ਚੱਸ ਕਰਾਉਂਦੇ ਆ, ਠੀਕ ਹੈ ਜੀ। ਇਹ ਕਰਕੇ ਮੇਰੇ ਭਰਾ ਵਧੀਆ ਨੌਲੇਜ ਲਓ, ਐਵੇਂ ਬਿਨਾਂ ਦੱਸੇ ਨਹੀਂ, ਜਿਸ ਤਰ੍ਹਾਂ ਕਿਸੇ ਨੇ ਕਿਹਾ ਆਹ ਗੋਲੀ ਦੇ ਦੇ, ਆਹ ਦੇ ਦੇ, ਐਵੇਂ ਨਾ ਕਬੂਤਰ ਉਡਾਇਆ ਕਰੋ, ਕਬੂਤਰ ਜਾਇਆ ਨਾ ਕਰਿਆ ਕਰੋ। ਕਬੂਤਰ ਬਣਾਓ ਵਧੀਆ, ਭਾਵੇਂ ਦੋ ਜੋੜੇ ਬਣਾਓ ਤੇ ਵਧੀਆ ਸ਼ੌਂਕ ਕਰੋ, ਚੱਸ ਕਰੋ, ਆਪਣੇ ਪਰਿਵਾਰ 'ਚ ਰਹੋ, ਖੁਸ਼ੀ ਰਹੋ, ਠੀਕ ਹੈ ਜੀ। ਇਹੋ ਹੀ ਕਬੂਤਰਬਾਜ਼ੀ ਹੁੰਦੀ ਹੈ ਮੇਰੇ ਭਰਾ, ਠੀਕ ਹੈ। ਇਹ ਨਹੀਂ ਕਿ ਘਰ ਦੇ ਸਾਡੇ ਨਾਰਾਜ਼ ਹੈ ਤੇ ਅਸੀਂ ਕਬੂਤਰ ਉਡਾਈ ਜਾਂਦੇ ਹਾਂ ਤੇ ਥੱਲਿਓਂ ਸਾਨੂੰ ਗਾਲਾਂ ਕਰੀ ਜਾਂਦੀਆਂ, ਫਿਰ ਨੰਬਰ ਤੁਹਾਡਾ ਕੀ ਲੱਗਣਾ, ਠੀਕ ਹੈ। ਤੇ ਇੰਨਾ ਹੀ ਕਹਿੰਦੇ ਹੋਏ ਮੈਂ ਅੱਜ ਦੀ ਵੀਡੀਓ ਸਮਾਪਤ ਕਰਦਾ। ਜਲਦੀ ਮਿਲਦੇ ਹਾਂ ਫੇਰ ਕਿਸੇ ਵਧੀਆ ਜਿਹੇ ਟੌਪਿਕ ਦੇ ਨਾਲ। ਤਦ ਤੱਕ ਰੱਬ ਰਾਖਾ, ਖੁਸ਼ੀ ਰਹੋ, ਹੱਸਦੇ ਵਸਦੇ ਰਹੋ ਤੇ ਦੁਆਵਾਂ ਦੇ ਵਿੱਚ ਯਾਦ ਰੱਖਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਮੇਰੇ ਭਰਾ ਸਬਸਕ੍ਰਾਈਬ ਕਰ ਦਿਓ। ਰੱਬ ਰਾਖਾ।